ਪਿਸਟੂ ਦਾ ਤਾਂ ਨਹੀਂ ਜੀ ਲੱਗਿਆ। ਕਿਰਨ ਦਾ ਵਧੀਆ ਸੱਦਿਆ ਸੀ ਰੌਣਕ ਮੇਲਾ ਜਾਂ।
ਹੋਰ ਕੀ ਹੈ ਉਹਦੀ ਸਾਰੇ ਟਾਈਮ ਹੋ ਗਏ, ਜਮਾ ਇਕੱਲਾ ਰਹਿ ਗਿਆ।
ਮੁੜ ਕੇ ਜਮਾਂ ਹੀ ਮੈਨੂੰ ਇਕੱਲੇ ਨੂੰ ਛੱਡ ਕੇ। ਹਾਂ।
ਪੋਤਾ ਤੁਹਾਡਾ?
ਉਹ ਫੋਟੋ ਸਾਡਾ ਹਾਂ।
ਅੱਛਾ, ਉਹ ਕਰਤਾਰ ਸਿੰਘ ਦੀ ਜਿਹਨਾਂ ਦੀ ਡੈਥ।
ਰਵੀ ਫਿਰ ਇੱਥੇ ਜਵਾਕ ਜਵਾਕ ਲੈ ਕੇ ਆਇਆ ਕਰੋ।
ਲੈ, ਮਾਮੇ ਮਾਮੇ ਦੀ ਜੱਫੀ ਪਾ ਕੇ
ਬਸ।
ਦੋ ਪਾਸੇ, ਦੋਨੇ ਪਾਸੇ ਲੱਗੇ ਹੁੰਦੇ ਟਾਇਰ।
ਗੰਨਾ ਲਾ
ਚਾਰ ਟਾਇਰ ਲੱਗੇ।
ਕੀ ਆ ਨਵਜੋਤ ਲੰਬੀ ਮਿਲ ਕੇ ਜਾਏ।
ਹਾਂ ਹੁਣ।
1 2 3 start.
Hello guys, I hope ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ।
ਨਾ ਕੇ ਆਏ। ਹਾਂ।
ਅਸੀਂ ਸਾਰੇ ਨਹਾ ਧੋ ਕੇ ਤਿਆਰ ਹੋ ਗਏ। ਮੰਮਾ ਨੇ ਅੱਜ ਨਵਾਂ ਸੂਟ ਪਾਇਆ ਪਹਿਲੀ ਵਾਰੀ ਵਾਲਾ, ਮਤਲਬ ਕਿ ਪਹਿਲੀ ਵਾਰੀ ਦੀ ਸ਼ੁਰੂਆਤ ਹੋਈ ਹੈ।
ਰਵੀ ਰਵੀ ਕਹਿਣਗੇ ਨਾਲ ਨਾਲ ਮੰਮਾ ਨੂੰ ਕਰਾਇਆ।
ਕਮਰਾ ਵਧੀਆ, ਬਸ ਮੱਛਰ ਹੀ ਜ਼ਿਆਦਾ ਸੀ।
ਉਹਨਾਂ ਦੀ ਸੀਟ ਤੇ ਨਾਲ ਹੀ ਹੈ ਕਿ ਅੱਗੇ ਪਿੱਛੇ?
ਸਹੀ ਹੈ।
ਰਵੀ ਦੀ ਜਾਏ ਤੇ ਕੱਪੜਾ ਮਾਰੀ ਜਾਂਦੇ ਸੀ ਨਾ ਥੋਪੀ ਵਾਲੇ ਤੇ।
ਰਵੀ ਆ ਜਾ ਕੇ ਤੇਰਾ ਖਾਣਾ ਪਿਆ ਐਸ ਬੋਤਲ ਚ ਜਿਹੜਾ ਤੂੰ
ਮੰਮਾ, ਗੁਰਪ੍ਰੀਤ ਭਾਬੀ ਦਾ ਲਿਹਾਜੀ ਨਿਕਲੇ।
ਆਹ ਸੇ ਲੰਬੀ ਬੋਤਲ ਜਿਹੜੀ ਆ ਖੜੀ
ਕੀ?
ਆ ਤੋੜਤਾ
ਲੱਗੇ ਜੁਆਇਨ ਮੇਰੇ ਕਹਿੰਦਾ ਲੁਹਾ ਦੇਣਗੇ ਏਅਰਪੋਰਟ ਤੇ।
ਆਈ ਨਿਕਲ ਜਾਂਦਾ ਸਾਰਾ। ਅੱਛਾ, ਰਵੀ ਮੈਨੂੰ ਪਤਾ ਵੀ ਦਾ ਨੰਬਰ ਲਿਖਾਇਆ ਸੋਨੂ ਦੇ।
ਨਹੀਂ ਕਰਤਾ।
ਮੈਂ ਲਿਆ ਕੇ।
ਲੋਏ ਲਾਏ ਪਾਏ ਵੇ ਹੈ।
ਜਿਹੜਾ ਸਾਡਾ ਬਾਈ ਚਲਾਉਂਦਾ ਉਹ ਵੀ ਬੜਾ ਵਧੀਆ ਹੈ।
ਹਾਂ, ਉਹ ਵੀਰਾ ਵੀ ਬਹੁਤ ਵਧੀਆ।
ਸਾਡੇ ਹੈਗਾ ਉਹ ਜੋ ਪਿੱਛੇ ਸਕੂਲ ਦਾ ਆਹ ਆਪਣੀ।
ਹੂੰ।
ਸਤਿ ਸ਼੍ਰੀ ਅਕਾਲ ਬਾਬਾ ਜੀ। ਪੋਤਾ ਤੁਹਾਡਾ?
ਉਹ ਫੋਟੋ ਸਾਡਾ ਹਾਂ।
ਅੱਛਾ, ਉਹ ਕਰਤਾਰ ਸਿੰਘ ਦੀ ਜਿਹਨਾਂ ਦੀ ਡੈਥ ਹੋ ਗਈ, ਉਹ ਰਿਸ਼ਤੇਦਾਰ ਆ ਸਾਡੇ।
ਹਾਂ ਹਾਂ ਹਾਂ। ਅੱਛਾ, ਤਾਂ ਫਿਰ ਤਾਂ ਠੀਕ ਆ ਭਾਈ।
ਹਾਂਜੀ ਹਾਂਜੀ ਹਾਂਜੀ। ਕਿ ਬੂਟੇ ਜੀ ਮੌਸਮ ਦੇ
ਹੂੰ। ਹਾਂਜੀ,
ਖਰਾਬ ਹੋਏ ਪਏ। ਹੂੰ।
ਪਾਰਕਿੰਗ ਲੱਗਦੀ ਹੈ ਤਾਂ। ਆ ਗਿਆ, ਆ ਗਿਆ, ਲੈ ਆਇਆ, ਲੈ ਆਇਆ। ਰਵੀ ਫਿਰ ਇੱਥੇ ਜਵਾਕ ਜਵਾਕ ਲੈ ਕੇ ਆਇਆ ਕਰੋ।
ਲੈ ਰਵੀ ਕਰਮਨ ਕਹਿੰਦੀ ਫਿਰ ਰਵੀ ਵੀ ਇੱਥੇ ਜਵਾਕ ਜਵਾਕ ਪੈਂਦਾ ਹੋਰ ਕੀ ਕਰਾਂ। ਤਿਆਰੀ ਕਰਦਾ ਹੈ, ਫਿਰ ਅਸੀਂ ਤੇਰੀ ਤਿਆਰੀ ਕਰਾਂਗੇ, ਫਿਰ ਅਸੀਂ ਕਰਾਂਗੇ ਤੇਰੀ ਤਿਆਰੀ।
ਆਪਾਂ ਨਹੀਂ ਐਡੇ ਬੈਗ ਚੱਕ ਸਕਦੇ ਮੰਮਾ।
ਆਪਾਂ ਗਾਂ ਜਾਣਾ।
ਕਿੱਥੇ ਆਣਾ?
ਹੂੰ।
ਮਾਮੇ ਮਾਮੀ ਜੱਫੀ ਪਾ ਕੇ, ਮਾਮੇ ਮਾਮੇ ਦੀ ਜੱਫੀ ਪਾ ਕੇ।
ਪਾਲਾ ਜੱਫੀ। ਇੱਧਰ।
ਬਸ।
ਓਏ।
ਇਹਦੇ ਤੇ ਨਾ ਆਇਆ। ਹਾਂ,
ਤੇਰੇ ਤਾਂ ਇੱਕ ਬੁਰਕੀ ਆਊਗੀ। ਬਈ ਅੰਦਰੋਂ ਕੁਛ ਨਾ ਲਿਆ ਕਰੋ, ਬਾਹਰੋਂ ਲੈ ਲਿਆ ਕਰੋ ਚੀਜ਼। ਰੇਟ ਦੇਖ ਕੇ ਹਨਾ, ਕਿੰਨਾ ਕਿੰਨਾ ਰੇਟ ਚੱਕ ਰੱਖਿਆ। ਰਵੀ ਨੂੰ ਮਿਲ ਗਿਆ ਬੋਰਡਿੰਗ ਪਾਸ ਤੇ ਹੁਣ ਅਸੀਂ ਚੱਲੇ।
ਹੈ।
ਕਿੰਨਾ ਥਾਂ ਮੱਲਿਆ।
ਹਾਂ, ਚਲ ਖੜ ਜਾਂਦੇ ਹਾਂ ਹੋਰ ਵਾਸ਼ ਅੱਧਾ ਘੰਟਾ।
ਮੈਂ ਤਾਂ ਚੁੱਪ ਹੈ, ਹੁਣ ਤੁਸੀਂ ਰਵਾ ਦੋਗੇ। ਜੇ ਮੈਂ ਰੋਣ ਲੱਗ ਗਈ ਨਾ, ਚੁੱਪ ਵੀ ਨਹੀਂ ਕਰਨਾ ਫਿਰ।
ਸੁੱਖ ਸੁੱਖ ਦੀ ਜਾ ਫੇਰ ਬਸ ਸਾਨੂੰ ਤਾਂ ਸਾਲ ਬਾਅਦ
ਅਜੇ ਮੋੜ ਜਾ ਮੁੜੇ ਆਏ।
ਤੂੰ ਤੇ
ਹੋ ਗਿਆ ਸਾਰਾ ਕੁਝ ਜਲਦੀ ਹੋ ਗਿਆ, ਘੰਟੇ ਚ
ਬਾਅਦ ਕਿੱਥੇ ਬੈਠੇ ਹਾਂ ਕਿੱਥੇ?
ਲੇਟ ਹੋ ਗਈ।
ਹੂੰ, ਅੱਛਾ, ਦੋਸਤ ਤੇਰੇ ਕੋਲੇ ਹੀ ਹੈ?
ਹਾਂ,
ਉਹ ਅੱਗੇ ਅੱਗੇ ਫਿਰਦੇ।
ਕਿੰਨਾ ਕੁ ਨਜ਼ਾਰਾ ਆਈ ਜਾਂਦਾ ਜਹਾਜ਼ ਤੇ ਚੜਨ ਦਾ?
ਅਸੀਂ ਜਹਾਜ਼ ਦੇਖ ਲੈਂਦੇ, ਨਹੀਂ ਤਾਂ ਕਿਹੜਾ ਤੇ ਚੜੇਗਾ।
ਹੈਂ? ਦੋ ਆ ਤੇਰੇ ਨਾਲ ਮੁੰਡੇ, ਦੋ ਆ ਤੇਰੇ ਨਾਲ, ਦੋ। ਅੱਛਾ, ਤੇ ਦੂਸਰਾ
ਆਪ ਗਏ ਟੌਰ ਨਾ ਮੁੜ ਗਈ, ਪਤਾ ਵੀ ਜੋ ਸਾਰਾ ਨੌਲੇਜ ਹੈਗੀ ਆ।
ਹੂੰ ਹਾਂ,
ਉਹਦਾ ਆਈਡੀ ਚੱਲ ਜਾਂਦੀ ਉਹ ਬਾਈ ਦੇ ਨੰਬਰ ਲੈ ਲਏ।
ਖਾਓ ਪਰੌਂਠੇ।
ਉਹ ਦਿੱਤੀ ਮੈਨੂੰ ਚਟਨੀ, ਚਮਚੇ ਚਮਚੇ ਦਿੱਤੇ ਜੀ।
ਦਰਬਾਰੀ ਕਹਿੰਦਾ ਜਿਹਨੇ ਕੁਛ ਵੀ ਨਹੀਂ ਖਾਣਾ ਉਹਦੇ ਵਾਸਤੇ ਆ ਹੈ।
ਸ਼ਾਰਟ।
ਉਹ ਤਾਂ ਮੈਂ ਕੱਟ ਕਰ ਲੂੰਗਾ।
ਤੋੜੇਂਗੇ ਦੋਣਾ ਇਹਨੂੰ।
ਹੋਰ ਉਹੀ ਮੱਖੀਆਂ। ਮੂੰਹ ਦੂਰ ਕਿਵੇਂ ਹੋ ਗਿਆ?
ਕਹਿੰਦੇ ਐ ਜੇ ਸੋਚਦਾ
ਹੋਰ ਕੀ।
ਕਿਹਦੇ ਰਿਸ਼ਤੇਦਾਰ ਜੇ ਸੱਦ ਕੇ ਉਹਨੇ ਆਖਿਆ ਵਿਆਹ ਜਾ ਕਰਕੇ ਫਿਰ ਦੋਵੇਂ ਜ਼ੀਰੋ ਕਰਤਾ
ਕਰਮਨ।
ਪਤਾ ਨਹੀਂ ਕਿੱਧਰ ਨੂੰ ਘੁਸ ਗਏ
ਕੰਮ।
ਉਹ ਕਰਮਨ।
ਸਾਰੇ ਹੀ ਘੰਟੇ।
ਕ੍ਰਿਸਟੂ ਦਾ ਤਾਂ ਨੀ ਜੀ ਲੱਗਿਆ। ਕਿਰਨ ਤਾਂ ਵਧੀਆ ਸੱਦਿਆ ਸੀ, ਰੌਣਕ ਮੇਲਾ ਜਾਂ
ਹੋਰ ਕੀ ਹੈ, ਉਹਦੀ
ਹਾਂ,
ਮੁੜ ਕੇ ਜਮਾਂ ਹੀ ਮੈਨੂੰ ਇਕੱਲੇ ਨੂੰ ਛੱਡ ਕੇ।
ਸਾਰੇ ਟੰਬ ਹੋ ਗਏ, ਜਮਾ ਹੀ ਇਕੱਲਾ ਰਹਿ ਗਿਆ।
ਹਾਂ
ਉਹ ਕਹਿੰਦਾ ਮੇਰਾ ਵੀ ਤਾਂ ਵਿਆਹ ਕਰਨਗੇ, ਕੋਈ ਨਵਾਂ ਮੈਂਬਰ ਆਊਗਾ ਘਰੇ।
ਜਮਾ ਹੀ ਕੋਈ ਨਹੀਂ ਸੀ ਘਰੇ।
ਕਹਿੰਦਾ ਨਾ, ਇਹ ਤਾਂ ਪੁਰਾਣੇ ਸੀ, ਉਹ
ਹਾਂ,
ਉਹ ਜਿਹੜਾ ਇੱਕ ਸੀ ਉਹ ਵੀ ਚੱਕਤਾ।
ਵੀ ਗਾਇਬ ਹੋ ਗਏ।
ਸੁੱਤਾ ਕੋਈ ਨਹੀਂ, ਪਰ ਇੱਕ ਦੂਜੇ ਨੂੰ ਟੱਕਰਿਆ ਕੋਈ ਵੀ ਨਹੀਂ,
ਇਹ ਗੱਲ।
ਸਹੀ ਗੱਲ ਹੈ।
ਹਨਾ?
ਨਹੀਂ, ਜਦੋਂ ਰਾਤ ਇਹ ਕਹਿੰਦੇ ਨਾ, ਰਵੀ ਸੌਂ ਗਿਆ ਪੂਰਾ ਪੂਰਾ। ਹਾਂ, ਰਵੀ ਪੂਰਾ ਸੁੱਤਾ।
ਰਵੀ ਬਹੁਤ
ਮੈਂ ਰਵੀ ਨੂੰ ਕਈ ਵਾਰੀ ਦੇਖਿਆ, ਉਹਦਾ ਪਾਸਾ ਪੂਸਾ ਵੀ ਨਹੀਂ ਲਿਆ, ਉਹ ਵਧੀਆ ਇੱਕ ਵਾਰੀ ਪਾਸਾ ਲਿਆ ਤੜਕੇ ਚ।
ਉਹ ਤਾਂ ਹਰ ਚੁੰਨੀਆਂ ਪਾ ਕੇ ਉਹਨਾਂ ਦਾ ਸਮਾਤਾ।
ਦੋ ਤਿੰਨ ਚੁੰਨੀਆਂ ਦੇ ਦਿੱਤੀਆਂ ਉੱਤੇ ਦੇ।
ਕੇਸ ਵੀ ਦੇਤਾ ਸੀ ਫਿਰ ਜਦੋਂ ਠੰਡ ਜਿਹੀ ਲੱਗਣ ਲੱਗ ਗਈ।
ਹਾਂ ਨਹੀਂ, ਉਹ ਭੈੜੀ ਲੱਗਦੀ ਹੈ ਨਾ।
ਖਿੱਚਣ ਖਿੱਚਣ ਲੱਗ।
ਹੂੰ,
ਕੀ ਦੋ
ਗੰਨੇ ਦੀਆਂ ਟਰਾਲੀਆਂ।
ਅੱਛਾ,
ਦੋ ਦੋ ਪਾਸੇ ਟਾਇਰ ਲੱਗੇ।
ਚਾਰ ਟਾਇਰਾਂ ਦੀ ਟਰਾਲੀ, ਦੋ ਪਾਸੇ, ਗੰਨਾ ਲਾ ਦੋਨੇ ਪਾਸੇ ਲੱਗੇ ਹੁੰਦੇ ਟਾਇਰ।
ਚਾਰ ਟਾਇਰ ਲੱਗੇ।
ਕੀ ਆ ਨਵਜੋਤ ਲੰਬੀ ਮਿਲ ਕੇ ਜਾਏ।
ਹਾਂ ਹੁਣ
ਉਹਦੇ ਨਾਲ ਹੀ ਬੈਠਾ ਮੇਰਾ ਬੇਟਾ ਵੀ ਗਿਆ।
ਅੱਛਾ, ਮੇਰੇ ਬੇਟੇ ਦਾ ਤਾਂ ਥੋੜਾ ਜਿਹਾ ਜ਼ਿਆਦਾ ਹੀ ਕੰਮ
ਹਾਂ, ਉਹ ਫੇਰ ਤੋਂ ਹੀ ਲੱਗੀ ਜਾਂਦਾ ਸੀਗਾ।
ਬਸ ਉਹ ਤੁਹਾਡੇ ਬੇਟੇ ਕਰਕੇ ਥੋੜਾ ਜਿਹਾ ਠੀਕ ਹੋ ਗਿਆ। ਸਾਨੂੰ ਤਾਂ ਐਂ ਲੱਗਦਾ ਸੀ ਬਾਹਲਾ ਜ਼ਿਆਦਾ ਹੋ ਗਿਆ।
ਗੱਲਾਂ ਕਰਕੇ।
ਹਾਂਜੀ ਹਾਂਜੀ।
ਚੱਲ ਦੇ ਦੇ। ਕੋਈ ਡਿਸਪੋਜ਼ਲ ਹੈ ਨਹੀਂਗਾ।
ਯਾਰ ਮਨ ਕਦੇ ਕਿਤੇ ਲੈ ਕੇ ਨਹੀਂ ਗਏ।
ਝੂਟੇ ਲੈ ਕੇ ਆਉਂਦੇ ਆ। ਤੁਸੀਂ ਨਹੀਂ ਲੈਣੇ ਝੂਟੇ?
ਕਾਹਦੇ ਤੇ?
ਇਹਦੇ ਤੇ।
ਲਿਆ ਫੋਟੋ ਵੀ।
ਜਾ ਬੁਲਟ ਤੇ ਬੈਠ। ਰੋਡ ਵਾਲੀ ਕਰਦੇ ਹੁੰਦੇ ਸੀ ਮਾਮਾ ਜੀ, ਹੁਣ ਹਟ ਗਏ।
ਮੈਂ ਉਹ ਜਦੋਂ ਆਪਾਂ
ਮਾਮੀ ਨੇ ਚੁੱਪ ਕਰ।
ਜਮਾਂ ਹੀ ਸ਼ਾਂਤ ਹੁੰਦਾ।
ਮਾਮੀ
ਮੈਂ ਰਵੀ ਨੂੰ ਆਖਿਆ, ਮੈਂ ਕਿਹਾ ਮਿਲਿਆ ਵੀ ਕੱਲ ਜਾ ਕੇ ਆਪਦੇ ਤਾਏ ਨੂੰ, ਹਰਦੀਪ ਨੂੰ। ਕਹਿੰਦਾ ਸੀ ਪਹਿਲਾਂ ਖੇਤ ਵਾਲੇ ਨੂੰ ਮਿਲਿਆ ਕੇ, ਫਿਰ ਆ ਕੇ ਉਹ ਨਹਾਉਣ ਲੱਗ ਗਿਆ। ਬਸ ਨਹਾਉਂਦੇ ਨਹਾਉਂਦੇ ਫਿਰ ਇੱਥੇ
ਫਿਰ ਇੰਨੇ ਇਹ ਆ ਗਏ।
ਵਿਚਾਰਾ ਕੱਲਾ।
ਆਪਾਂ ਗੇਮ ਖੇਡੀਏ ਹੋਰ।
ਨਹੀਂ, ਪਹਿਲਾਂ ਤਾਂ ਨਾ ਉਹ
ਫਾਈਨਲੀ।
ਇਹਨਾਂ ਦੇ ਤਿਲ ਹੁੰਦੇ ਸੀ, ਆਪਣੇ ਗੁੜ ਹੁੰਦਾ ਸੀ। ਇਹ ਹਰਦੀਪ ਤਿਲ ਲੈ ਕੇ ਆਉਂਦਾ ਰੋਜ਼ ਆਪਣੀ ਪਿੰਨੀਆਂ।
ਬੋਲ ਨਾ ਰਹੇ ਜਾਂਦੇ।
ਅੱਛਾ, ਤੁਸੀਂ ਇਸ
ਬੋਲ
ਪਾਸੇ।
ਸੀ ਕੜਾਈ ਚੜਾਉਣ।
ਹਾਂ, ਹੀਟਰ ਲਾਇਆ ਹੋਇਆ ਹੁੰਦਾ ਸੀਗਾ ਬਣਾ।
ਦਿਖਾਇਆ ਕਿੱਥੇ ਪਹੁੰਚ ਗਏ ਮਾਮਾ ਜੀ?
ਪਾਣੀ ਚ।
ਨਹੀਂ।
ਰਵੀ ਇੱਥੇ ਪਹੁੰਚ ਗਏ।
ਕੀ ਨਾਮ ਨੂੰ ਮੈਂ?
ਪਾਣੀ ਚ।
ਪਾਣੀ ਦਾ ਨਾਮ ਨਹੀਂ ਪਤਾ।
ਪਾਣੀ ਦਾ ਨਾਮ ਪਾਣੀ ਹੈ ਬਸ।
ਪਾਣੀ ਹੈ ਬਸ।
ਚੁੰਬੜੂਗਾ ਕਿ ਨਹੀਂ ਚੁੰਬੜਦਾ ਆਪਾਂ ਨੂੰ?
ਪਿਸਟੂ ਪਤਾ ਨਹੀਂ ਵਿਚਾਰਾ ਕਿੱਥੇ ਹੈ।
ਉਹ ਬੈਠਾ।
ਬੈਠਾ ਉਹ ਖੜਾ।
ਹਾਂਜੀ ਹਾਂਜੀ, ਵਧੀਆ।
ਐਡਾ ਤਕੜਾ ਸੀ ਰਵੀ।
ਐਡਾ ਤਕੜਾ ਸੀ।
ਹਾਂ, ਤੇ ਮਾਮਾ ਪਿੱਛੇ ਲੈ ਕੇ ਆਇਆ ਸੀ, ਕਾਲੀ ਕੱਚੀ ਸੀ ਉਹਦੀ।
ਇਹ ਐਡੀ।
ਉਹ ਜਮੀ ਨਿੱਕਾ ਸੀ ਨਾ।
ਹਾਂ, ਤਾਂ ਜਿੱਦੇ ਹੋਇਆ ਸੀ ਉਹਦੇ ਲਿਆਂਦਾ ਸੀ।
ਪੂਰਾ ਸੀ ਇਹਦੇ?
ਹਸਪਤਾਲ ਸ਼ਾਮ।
ਕਿੱਦੂ ਹੈ।
ਆ ਗਿਆ।
ਆਈ ਨਹੀਂ ਬੱਸ ਹੈਂ?
ਆਇਆ ਦੇਖ।
ਬੱਸ ਆਈ ਨਹੀਂ ਬੱਸ।
ਅਸੀਂ ਤਿਆਰ ਹੀ ਬੈਠੇ ਹੋਵਾਂਗੇ।
ਅਸੀਂ ਤਿਆਰ ਹੀ ਬੈਠਾਂਗੇ ਜਹਾਜ਼ ਚੜਨ ਨੂੰ। ਅਸੀਂ ਵਿੱਚ ਹੀ ਬੈਠੇ ਸੀ ਸਾਰੇ।
ਤੈਨੂੰ ਦਿਸੇ ਨਹੀਂ।
ਤੇ ਸਮੁੰਦਰ 'ਚ ਕਿੰਨਾ ਚਿਰ ਆਈ ਗਿਆ?
ਉੱਤੋਂ ਦੀਦਾ ਸੀ ਉੱਤੋਂ ਕੁਛ, ਉੱਤੋਂ ਦੀਦਾ ਸੀ ਸੀਨ ਜਾਂ ਕਿ ਨਹੀਂ? ਜੇ ਬੱਦਲ ਹੀ ਬੱਦਲ ਦੀਦਾ ਸੀ, ਸਮੁੰਦਰ ਦਿਸੇ ਹੀ ਨਹੀਂ। ਅੱਛਾ, ਤੇ ਹਾਂ ਦੇਸ਼ ਜਾ ਕੇ ਉਹ ਜਿਹਾ ਲੱਗਦਾ, ਪਰ ਹਜੇ ਤਾਂ ਪਰ ਦਿਸੇ ਹੀ ਨਹੀਂ ਹੋਣਾ ਬਾਹਰ ਕੁਛ ਨਾ।
ਐ ਨਾ ਬੋਲ, ਕੋਈ ਸੁਣ ਲੂਗਾ।
ਸੜਿਆ।
ਕੁੱਟਣਗੇ ਕਾਲੇ ਜਿਹੇ ਨਾ।
ਐ ਨਾ ਆਖ।
ਹੋ ਗਿਆ ਇਥੋਪੀਆ, ET Ethiopia ਹੋ ਗਿਆ, ਤਾਂ ਲੱਗਦਾ ET ਸਾਰਿਆਂ ਦੇ ਮੂਰੇ, ਸਮਝ ਗਈ?
ਹਾਂਜੀ ਹਾਂਜੀ।
ਮੈਂ ਸਾਨੂੰ ਤਾਂ ਬਾਹਲਾ ਲੱਗਦਾ ਸੀ ਜਦੋਂ ਇਹਨਾਂ ਦੀ ਲਾਈਟ ਲੱਗ ਗਈ ਤੇ ਅੱਜ ਤਾਂ ਮੈਂ ਉੱਠਿਆ ਹੀ ਨਹੀਂਗਾ ਪਤਾ ਤਾਂ ਬਲੱਡ ਬਲੱਡ ਘਟ ਗਿਆ ਸੀ ਸੋਚ ਕੇ ਸਾਰਾ ਦਿਨ ਪਾਲੇ ਤਾਂ ਪਈ ਨਹੀਂ ਉਹਦੀ ਮੈਂ ਤਾਂ ਜੱਗਦੀ ਆਉਂਦੀ, ਮੈਂ ਤਾਂ ਜਾਉ ਭੜੇ ਅੱਖ ਹੀ ਨਾ ਪੱਟੀ ਜਾਵੇ ਚਾਰ।
ਬੀਪੀ ਘਟ ਗਿਆ।
ਪਤਾ ਨਹੀਂ, ਹਾਂ, ਬਲੱਡ ਘਟ ਗਿਆ ਤੇ ਤਾਂ ਹੱਥ ਮੇ ਉੱਠ ਗਿਆ 3 ਵਜੇ, ਜਿਉਂ ਪਈ 12 ਵਜੇ ਤੇ ਮੇਰਾ ਤਾਂ ਆਪਣਾ ਬਲੱਡ ਮੈਂ ਸੋਚ ਫੋਨ ਕੀਤਾ ਆ ਜਾ ਪੁੱਤਰ, ਮੈਂ ਪਤਾ ਹੀ ਠੀਕ ਹੈ ਸੁਣਨਾ ਉਹਦੀ ਹੌਲ ਪਈ ਸਹੀ ਗੱਲ ਹੈ।
ਹੋਰ ਕੋਈ ਜਾਣਕਾਰੀ ਆਪਦੇ ਵੱਲੋਂ ਦੇ ਸਾਨੂੰ।
ਨਾ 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 ਕਿ ਨਹੀਂ?
ਉਹ ਵੀ ਦੱਸੀ ਜਾਂਦੇ।
ਪਹਾੜ ਪੂੜ ਚ ਵੀ ਦਿਖਦੇ ਆ ਨਾ।
ਪੂਰਾ ਘੈਂਟ।
ਹਾਂ, ਏਅਰਪੋਰਟ ਪਹਾੜ ਤੇ ਹੀ ਸੀਗਾ, ਉੱਤੇ ਪਹਾੜ ਦੇ ਉੱਤੇ ਸੀ ਏਅਰਪੋਰਟ।
ਅੱਛਾ।
ਲੈ, ਇਹ ਤਾਂ ਪੂਰਾ ਘੈਂਟ ਹੈ।
ਜਹਾਜ਼ 'ਚ ਡਰ ਨਹੀਂ ਲੱਗਿਆ?
ਜਮਾ ਵੀ ਨਹੀਂ।
ਉਤਰਨ ਵੇਲੇ, ਚੜਨ ਵੇਲੇ?
ਨਹੀਂ, ਇੰਨਾ ਤਾਂ ਨਹੀਂ ਲੱਗਿਆ।
ਮਾੜਾ ਮੋਟਾ ਜਿਹਾ ਗਣੇਸ਼ਾ ਗਣੇਸ਼ਾ ਤਾਂ ਨਹੀਂ ਕਰਿਆ ਕਿਤੇ ਚੜਨ ਵੇਲੇ?
ਕੀ ਕੀਤਾ ਸੀ ਹੋਰ? ਹੈਂ, ਕੀ ਕੀਤਾ? ਨਹੀਂ ਆਏ ਜੇ ਚੜਿਆ ਜਦੋਂ ਉਦੋਂ ਐ ਨਹੀਂ ਲੱਗਿਆ ਕਿ ਹੱਥ ਪਾ ਲਾਂ ਕਾਸੇ ਨੂੰ?
ਤੈਨੂੰ ਹੈਲੋ ਕਰੀ ਜਾਂਦਾ, ਕਹਿੰਦਾ ਕੀ ਹਾਲ ਚਾਲ ਹੈ।
ਆ ਸੀ, ਆ ਸੀ ਰਵੀ ਵੀ ਨਾ ਉਧਰੇ ਪਿਆ।
ਇਹ ਕਿਹੜੇ ਕੈਨੇਡਾ?
ਬੜਾ ਰਵਾਇਆ ਤੁਸੀਂ ਜਵਾਕ ਨੂੰ ਹੈ।
ਮੈਂ ਤਾਂ ਰੋਈ ਨਹੀਂ, ਮੈਂ ਤਾਂ ਬੜੀ ਮਜ਼ਬੂਤ ਰਹੀ, ਹੋਰ ਹੀ ਕੰਮ ਚੱਲ ਪਿਆ। ਮੈਂ ਤਾਂ ਹੈਂ?
ਮੰਮੀ ਕਹਿੰਦੀ ਇੰਨਾ ਰੋਇਆ ਤੇਰੇ ਵਾਂਗੂ, ਉਹ ਚੀਕਾਂ ਮਾਰ ਮਾਰ ਰੋਇਆ। ਮੈਂ ਕਿਹਾ ਤੁਸੀਂ ਰਵਾ ਤਾ ਜਵਾਕ ਐ।
ਹਾਂ, ਮੈਂ ਕਿਹਾ ਨਵੀਂ ਨੂੰ ਕਹਿਣੀ ਆ ਪਾਸੇ ਵੀ ਰਵੀ, ਨਵੀਂ ਹੁਣ ਤੂੰ ਨਾ ਰੋਈ ਆ ਲੈ।
ਹਾਂਜੀ, ਮੇਰੇ ਕੋਲੇ ਹੁਣ ਜਿਵੇਂ ਅੱਜ ਸਵੇਰ ਦੇ ਵੱਜ ਗਏ ਨੇ 9, 9:36 ਮਿੰਟ ਹੋ ਗਏ, ਕੱਲ ਨੂੰ ਇਸ ਟਾਈਮ ਉਹ ਪਹੁੰਚੂਗਾ ਕੈਨੇਡਾ ਚ।
24 ਘੰਟੇ।
ਤੇ ਫਿਰ ਜਦੋਂ ਇਹ ਆਉਣਗੀਆਂ ਮੇਰੀਆਂ ਭਰਜਾਈਆਂ, ਇਹਨਾਂ ਨੂੰ ਵੀ ਟੋਪੀ ਜੀ ਲੈ ਕੇ ਆਉਣੀ ਪਊਗੀ, ਇੱਥੇ ਲੈਣੀ ਪੈਂਦੀ ਹੈ।
ਤੇ ਹੋਰ ਲੈਣੀ ਪੈਂਦੀ ਆ ਤੇ।
ਅੱਛਾ।
ਆ ਵੀ ਪਾਉਣੀ ਪਊਗੀ ਤੇਰੇ।
ਆਓ ਨਾ, ਉਹ ਜਾਊਗਾ ਲੈਣ ਉਹਨੂੰ, ਮਤਲਬ ਅਸੀਂ ਤਿੰਨ ਜਾਣੇ ਜਾਵਾਂਗੇ। ਅਸੀਂ ਤਿੰਨੇ ਅਸੀਂ ਆਪਦੀ ਪਹਿਲਾਂ ਜਾਂਦੇ ਦੀ ਵਲੋਗਿੰਗ ਬਣਾਵਾਂਗੇ ਵੀ ਅਸੀਂ ਲੈਣ ਚੱਲੇ ਆ, ਫਿਰ ਜਦੋਂ ਉੱਥੇ ਪਹੁੰਚ ਗਏ ਫਿਰ ਉੱਥੋਂ ਦੀ ਵਲੋਗਿੰਗ ਬਣਾਵਾਂਗੇ, ਫਿਰ ਉਹਨੂੰ ਘਰੇ ਲਿਆ ਕੇ ਤੇਲ ਤੂਲ ਚੋਵਾਂਗੇ, ਕੇਕ ਕੂਕ ਕੱਟਾਂਗੇ, ਪੂਰਾ ਅਸੀਂ ਪੂਰਾ ਸਵਾਗਤ ਕਰਾਂਗੇ ਉਹਦਾ।
ਕੈਮਰਾ ਕਿਸੇ ਹੋਰ ਨੂੰ ਫੜਾ ਦਿਓ, ਤੁਸੀਂ ਵਿੱਚ ਆਉਣੇ ਚਾਹੀਦੇ ਹੋ।
ਹਾਂ, ਦੁਬਾਰਾ ਦੱਸ।
ਕੈਮਰਾ ਕਿਸੇ ਹੋਰ ਨੂੰ ਫੜਾ ਦਿਓ, ਤੁਸੀਂ ਵਿੱਚ ਆਉਣੇ ਚਾਹੀਦੇ ਹੋ।
ਠੀਕ ਹੈ ਜੀ, ਜ਼ਰੂਰ। ਸਾਰਾ ਕੁਝ ਤੇ ਫਿਰ ਮੈਂ ਹੀ ਕਰਨਾ, ਵੀਡੀਓ ਤੇ ਕੋਈ ਹੋਰ ਹੀ ਬਣਾਉਂਦੀ, ਸਪੈਸ਼ਲ ਬੰਦਾ ਹਾਇਰ ਕੀਤਾ।
ਬਣਾ ਲਈ?
ਨਹੀਂ, ਉਹ ਇਹਨਾਂ ਵਾਸਤੇ ਬਣਾਉਣੀ ਹੁੰਦਾ
ਨਹੀਂ ਨਹੀਂ, ਬਣਾ ਲਿਓ ਫਿਰ ਕੀ, ਭੈਣ ਭਰਾ ਦੋਨੇ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣ।
ਤੁਹਾਡੀ
ਤੇ ਤੂੰ ਆਪਦਾ ਪ੍ਰਾਈਵੇਟ ਰੱਖ ਲਈ ਅਕਾਊਂਟ, ਆਪ ਹੀ ਦੇਖ ਲਿਆ ਕਰੇ ਬਾਅਦ 'ਚ।
ਮੇਰਾ ਤਾਂ ਹਾਸਾ ਹੀ ਬੰਦ ਹੁੰਦਾ ਹੁੰਦਾ ਵੀਡੀਓ ਬਣਾਉਣ ਵੇਲੇ।
ਤੇ ਫਿਰ ਕੀ, ਆਪ ਹੀ ਦੇਖੀ ਜਾਇਆ ਕਰੀ, ਆਪ ਹੀ ਕੱਟੀ ਜਾਇਆ ਕਰੀ।
ਹੌਲੀ ਹੌਲੀ ਹਟ ਜਾਊਗਾ।
ਹੁਣ ਫਿਰ ਸਾਡੀ ਸਾਰੀ ਪੂਰੀ ਪਲੈਨਿੰਗ ਆ। ਫਿਰ ਅੱਗੇ ਉਹਨੂੰ ਘਰੇ ਲਿਆ ਕੇ, ਫਿਰ ਉਹਦਾ ਕੇਕ ਕੂਕ ਕੱਟ ਕੇ, ਤੇਲ ਤੂਲ ਚੋ ਕੇ, ਫਿਰ ਅਸੀਂ ਉਹਨੂੰ ਚੱਲ ਮਾੜਾ ਮੋਟਾ ਨਵਾ ਧਵਾ ਕੇ, ਫਰੈਸ਼ ਕਰਕੇ, ਫਿਰ ਉਹਨੂੰ ਅਸੀਂ ਗੁਰਦੁਆਰੇ ਲੈ ਕੇ ਜਾਵਾਂਗੇ। ਫਿਰ ਅਸੀਂ ਉਹਨੂੰ ਕਿਤੇ ਮਾਲ ਮੂਲ ਲੈ ਕੇ ਜਾਵਾਂਗੇ। ਤੇ ਚੱਲ ਰਾਤ ਨੂੰ ਫਿਰ ਰਾਤ ਹਨੇਰਾ ਜਲਦੀ ਹੋ ਜਾਂਦਾ ਹੁਣ ਤੇ ਕਰਨ ਲਈ, ਕਿਉਂਕਿ ਇੰਨੀ ਗਰਮੀ ਹੋਈ ਹੈਗੀ। ਤੇ ਫਿਰ ਬਸ ਚੱਲ ਫਿਰ ਉਹ ਥੱਕਿਆ ਵੀ ਹੋਊਗਾ, ਫਿਰ ਉਹਨੇ ਸੌਣਾ ਹੋਊਗਾ। ਫਿਰ ਉਹਨੂੰ ਅਗਲੇ ਦਿਨ ਸਭ ਤੋਂ ਪਹਿਲਾਂ ਉਹਨੂੰ ਸਿਰ ਨੰਬਰ ਦਵਾਉਣਾ ਜਿਹਨੂੰ ਨਾ ਏਅਰਪੋਰਟ ਤੇ ਮਿਲਿਆ। ਠੀਕ ਹੈ ਕੰਮ।
ਠੀਕ ਹੈ।
ਸਾਰੇ ਪਲਾਨ ਸਾਡੇ ਫਿਕਸ ਨੇ ਹੁਣ ਪੂਰੇ ਹਫਤੇ ਦੇ।
ਤੂੰ ਵੀ ਨਹੀਂ ਲੱਗੀ ਜਾਂਦਾ।
ਮੇਰਾ ਤੇ ਪੂਰਾ ਦਾ ਵੀ ਹਾਰ ਹੂਰ ਵੀ, ਮੇਰਾ ਤੇ ਪੂਰਾ ਦਾ ਵੀ ਹਾਰ ਹੂਰ ਵੀ ਲੱਗੇ ਏਅਰਪੋਰਟ ਤੇ। ਹੁਣ ਲੋਕ ਸਾਡੇ ਵੱਲ ਝਾਕਣਗੇ ਵੀ ਇਹਨਾਂ ਨੂੰ ਲੈ ਦੇ ਹੋਇਆਗਾ ਕੁਝ। ਲੋਕ ਸਾਡੇ ਤੇ ਵੀਡੀਓ ਬਣਾ ਲੈਣਗੇ ਵੀ ਆਹ ਕੀ ਕਰੀ ਜਾਂਦੇ ਤੇ।
ਝਾਕੀ ਜਾਣ ਦੇਖੋ।
ਲੈ ਜਾ, ਲੈ ਜਾ, ਵਧੀਆ।
ਕਹਿੰਦਾ ਸੀ ਆ ਕਿ ਦੀਦੀ ਗੁਲਦਸਤਾ ਤਾਂ ਭੁੱਲ ਹੀ ਗਈ।
ਜਿਹੜੀ ਉਹਦੀ ਭੈਣ ਆ, ਉਹ ਪੇਂਟ ਕਰਦੀ ਘਰਾਂ ਨੂੰ।
ਬਾਹਰੋਂ ਹਨੇਰਾ ਜਿਹਾ ਹੋ ਗਿਆ।
ਅੱਛਾ, ਇਹ ਤਾਂ ਸੋਹਣਾ ਸੋਹਣਾ ਲੱਗੀ ਜਾਂਦਾ ਸਾਨੂੰ ਤਾਂ, ਰੰਗ ਬਰੰਗਾ ਇਹ ਤਾਂ।
ਓ ਵਾਓ।
ਆ ਹੋਟਲ ਚ ਆਈ ਜਾਂਦੀਆਂ ਕਾਰਾਂ ਕੂਰਾਂ ਜੀਆਂ।
ਉਹ ਫੁਫਾਰੇ ਚੱਲੀ ਜਾਂਦੇ।
ਬਾਹਰੋਂ ਠੰਡੀ ਹਵਾ ਆਉਂਦੀ ਹੈ।
ਬੰਦ ਕਿਵੇਂ ਹੋਊ?
ਲੈ ਲੈ।
ਨਿਗਾਹ ਨਹੀਂ ਕਰਦਾ ਪਤਾ ਨਹੀਂ ਪਰਾਂ।
ਇਹ ਮੂੰਹ ਆਏ ਪਰੇ ਕਿਵੇਂ ਕਰਦੇ ਜਿਵੇਂ ਰੁੱਸਿਆ ਹੁੰਦਾ।
ਅੱਛਾ, ਵੀਡੀਓ ਕਾਲ ਟੀਵੀ ਤੇ।
ਟੀਵੀ ਤੇ ਵੇਂਦਾ ਰਹਿੰਦਾ ਕਰ।
ਟੀਵੀ ਦੇਖਦਾ ਹੈ।
ਠੀਕ ਹੈ।
ਦੁਬਾਰੇ ਆਇਆ ਨਾ।
ਆਇਆ ਨਹੀਂ ਕਿਹਨੂੰ ਆਤਾ?
ਨਵਾਉਣਾ ਹੈ, ਕੱਲ ਨੂੰ ਨਵਾਵਾਂਗੇ।
ਠੀਕ ਹੈ।
ਲੇਟ ਜੇ ਬਾਹਲੇ ਹੋ ਗਏ ਸੀ, ਬਾਹਲੇ ਜਾਣੇ ਆ ਗਏ ਸੀ, ਤੇਰੀ ਮੰਮਾ ਕਹੀ ਸੀ।
ਹੁਣ ਤੁਹਾਡੇ ਸਾਹਮਣੇ ਹੈਗਾ ਕੈਨੇਡਾ ਵਾਲਿਆਂ ਵੱਲੋਂ ਵਲੌਗ, ਜੋ ਕਿ ਰਵੀ ਦਾ welcome ਕਰਨ ਵਾਸਤੇ ਉਹਨਾਂ ਨੇ ਵਲੌਗ ਸਟਾਰਟ ਕੀਤਾ ਸੀਗਾ। ਇਹ ਹੈਗੇ ਮਾਮਾ ਜੀ ਦੀ ਕੁੜੀ ਨਵੀਂ ਦੀਦੀ। ਇੱਥੇ ਰਵੀ ਕੈਨੇਡਾ ਪਹੁੰਚ ਗਿਆ ਸੀ ਤੇ ਉਹ ਇਮੀਗ੍ਰੇਸ਼ਨ ਵਾਸਤੇ ਵੇਟ ਕਰੀ ਜਾਂਦੇ ਸੀਗੇ ਸਾਰੇ ਬੈਠ ਕੇ।
3-4 ਘੰਟੇ ਲੱਗੇ ਸੀ।
ਅੱਛਾ, ਫਿਰ ਇਹ 7:30
ਬਸ 4 ਹੀ ਹੋਏ ਐ।
ਹਾਂ, ਫਿਰ ਦੀਦੀ ਨੂੰ ਥੋੜਾ ਜਿਹਾ ਐ ਹੋ ਗਿਆ ਨਾ।
ਐਕਸਾਈਟਮੈਂਟ।
ਸਾਰੇ ਲਏ ਆ ਤਾਂ ਆਪਾਂ ਵੀ ਲੈ ਚੱਲਦੇ ਆ।
1 2 3 ਸਟਾਰਟ।
ਚੱਲ ਚੱਲ।
ਨਹੀਂ।